ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਆਉਂਦੀ ਹੈ ਨਾ ਫਿਰ ਹੁਣ ਬਿਜਲੀ ਦਿਨੇ, ਨਾ ਟਰਾਂਸਫਾਰਮਰ ਸੜਿਆ ਕੋਈ, ਨਾ ਗ੍ਰਿਡ 'ਚ ਕੋਈ ਪੰਗਾ ਪਿਆ। ਆ ਪਰਸੋਂ ਮੈਂ ਇਧਰੋਂ ਟਾਲਾਂ ਪਿੰਡ ਉਹ ਨਵੇਂ ਮੋਗੇ ਲਾਏ ਨੇ, ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਊਗਾ ਪਾਣੀ, ਹੋਰ ਆਉਣਗਾ, ਹੋਰ ਆਊਗਾ ਹਜੇ। ਮੋਗੇ ਨਵੇਂ ਬਣਾਏ, ਉੱਥੇ ਚਲਾ ਗਿਆ, ਬਹਿ ਗਏ ਬਜ਼ੁਰਗ, ਬਹਿ ਗਏ। ਗੱਲ ਸੁਣਾਈ ਇੱਕ ਬਜ਼ੁਰਗ ਨੇ, ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ, ਉਹ ਆਥਣੇ ਜੇ ਆਉਂਦਾ 6 ਵਜੇ ਖੇਤ ਸਾਈਕਲ ਤੇ, ਝੋਲਾ ਹੁੰਦਾ ਉਹਦੇ ਕੋਲੇ, ਕੁਛ ਲੈ ਕੇ ਚਲਾ ਜਾਂਦਾ 15 ਕੁ ਮਿੰਟਾਂ ਬਾਅਦ। ਸਾਨੂੰ ਕਹਿੰਦੇ ਸ਼ੱਕ ਹੋ ਗਿਆ ਵੀ ਇਹ ਨਾ ਚੋਰੀਓਂ ਘਰਦਿਆਂ ਤੋਂ ਇਹ ਮੋਟਰ ਤੇ ਆ ਕੇ ਇਹ ਫਨ ਸ਼ਨ ਕਰਦਾ ਹੈ ਬਾਪਾ, 15 ਕੁ ਮਿੰਟਾਂ 'ਚ ਵਾਪਸ ਹੋ ਜਾਂਦਾ, ਵੀ ਇੱਥੇ ਧਰ ਰੱਖਿਆ ਹੋਣਾ ਸਮਾਨ ਇਹਨੇ। ਕਹਿੰਦੇ ਇੱਕ ਦਿਨ ਅਸੀਂ ਰੋਕ ਲਿਆ ਵੀ ਰੁਕ ਬਈ, ਵੀ ਤੂੰ ਕੀ ਕਰਨ ਜਾਂਦਾ ਬਈ 15 ਮਿੰਟ, 15 ਮਿੰਟਾਂ ਬਾਅਦ ਤੂੰ ਮੁੜਿਆ ਆਉਣਾ, ਕੀ ਕੀ ਕਰਨ ਜਾਂਦਾ ਤੂੰ, ਚੋਰੀ ਹੋਏ ਕੱਲਾ ਕੱਲਾ ਹੀ ਹੋਏ? ਉਹ ਕਹਿੰਦਾ ਮਹਾਰਾਜ ਸਹੁੰ ਤਲਾਸ਼ੀ ਲੈ ਲਓ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ। ਕਹਿੰਦਾ ਦਿਖਾ। ਕਹਿੰਦਾ ਕੀ ਹੈ? ਕਹਿੰਦਾ ਝੋਲੇ 'ਚ 3 ਗ੍ਰਿਪ ਜਿਹੜੇ ਆਪਣੇ ਫਿਊਜ਼ ਵਾਲੇ। ਉਹ ਕਹਿੰਦਾ ਕੀ? ਕਹਿੰਦਾ ਰਾਤ ਨੂੰ ਕੱਢ ਕੇ ਲਿਆਉਣਾ ਯਾਰ, ਕਿਤੇ ਆਟੋਮੈਟਿਕ ਹੀ ਨਾ ਚੱਲ ਪਏ, ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ। ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਹੈ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ, ਵੀ ਸਾਡੇ ਤੇ ਲੱਗਦਾ ਜੀ, ਸਾਨੂੰ ਸ਼ੱਕ ਹੈ ਉਹੀ ਹੈ ਜੀ, ਵੀ ਮਤਲਬ ਜੀ ਰੋਕੋ ਜੀ ਇਹ ਗੱਲਾਂ, ਸ਼ਰਾਰਤੀ ਅਨਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ। ਕਹਿੰਦੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ, ਮੋਘਿਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਮਿਲ ਰਿਹਾ ਹੈ। ਕਹਿੰਦੇ ਹੁਣ ਤਾਂ ਬੰਦ ਕਰਨ ਹੀ ਆਉਣਾ ਪੈਂਦਾ ਮੋਟਰ। ਉਹ ਕਹਿੰਦੇ ਜਿਹੜੇ ਇੱਕ ਬਜ਼ੁਰਗ ਮੈਨੂੰ ਕਹਿੰਦਾ ਹੁਣ ਬਦਲ ਬਦਲ ਨਾ ਦੇਈਂ ਬਾਈ ਕੋਈ ਕਾਨੂੰਨ ਜਾ। ਮੈਂ ਕਿਵੇਂ? ਕਹਿੰਦਾ ਵੀ ਅੱਧਿਆਂ ਤੋਂ ਵੱਧ ਜਨਰੇਟਰ ਤਾਂ ਤੂੜੀ ਵਾਲੇ ਖੜੇ ਨੇ। ਕਹਿੰਦਾ ਮੈਂ ਤਾਂ ਵੇਚਤਾ ਯਾਰ। ਕਹਿੰਦਾ ਜੇ ਮੈਂ ਦੁਬਾਰੇ ਖਰੀਦਣਾ ਪੈ ਗਿਆ ਮੈਨੂੰ ਉਹ 3 ਗੁਣਾ ਕੀਮਤ ਤੇ ਵਾਪਸ ਦੇਊਗਾ ਉਹ, ਹੁਣ ਬਦਲ ਨਾ ਦੇਈਂ। ਮੈਂ ਕਿਹਾ ਮੈਂ ਬਦਲਦਾ ਨਹੀਂ, ਕੁਛ ਨਹੀਂ ਹੁੰਦਾ, ਐਂ ਚੱਲਣ ਦੇ, ਕੋਈ ਜਨਰੇਟਰ ਜਨੂਟਰ ਦੀ ਲੋੜ ਹੀ ਨਹੀਂ ਪੈਣੀ ਤੈਨੂੰ। ਇਹ ਬਜ਼ੁਰਗਾਂ ਦੀਆਂ ਅਸਲੀ ਗੱਲਾਂ ਨੇ ਜੀ, ਜਮਾਂ ਸੱਚੀਆਂ।
ਅੱਛਾ, ਸਾਰਾ ਉਹਨਾਂ ਨੂੰ ਇਹ ਪਤਾ ਸੀ ਵਿਧਾਨ ਸਭਾ 'ਚ ਕੀ ਹੁੰਦਾ ਹੈ, ਸਾਰਾ ਪਤਾ ਸੀ। ਮੈਂ ਕਿਹਾ ਤੁਸੀਂ ਸੁਣਦੇ ਹੋ? ਆ ਸੁਣਦੇ ਆ, ਅਸੀਂ ਤਾਂ ਇਹ ਲਾ ਕੇ ਬਹਿ ਨਾ, ਕਹਿੰਦੇ ਵੀ ਆ ਗਏ ਵੀ ਜਿੰਨਾ ਚਿਰ ਤੂੰ ਨਹੀਂ ਆਉਂਦਾ, ਕਹਿੰਦਾ ਫਿਰ ਓਨਾ ਚਿਰ ਇੱਕ ਦੂਜੇ ਨੂੰ ਪੁੱਛੀ ਜਾਂਦੇ ਰਹਿੰਦੇ, ਆ ਗਿਆ, ਆਇਆ ਨਹੀਂ, ਹਜੇ ਨਹੀਂ ਆਇਆ, ਆ ਗਿਆ, ਜਦੋਂ ਆ ਗਿਆ ਦੱਸੀਂ ਫਿਰ। ਬਸ ਫਿਰ ਕਹਿੰਦਾ ਨਜ਼ਾਰਾ ਤਾਂ ਉਦੋਂ ਹੀ ਆਉਂਦਾ, ਕਹਿੰਦਾ ਜਦੋਂ ਤੂੰ ਆਉਣਾ, ਫਿਰ ਜਦੋਂ ਤੂੰ ਆ ਕੇ ਕਹਿਣਾ ਉਹਨਾਂ ਨੂੰ ਪੰਜਾਬੀ ਆਉਂਦੀ ਹੈ, ਪੰਜਾਬੀ ਬੋਲ ਕੇ ਦਿਖਾਓ। ਉਹ ਕਹਿੰਦੇ ਪਹਾੜਾਂ ਪਹੂੜਾਂ 'ਚ ਪੜ੍ਹੇ ਨੇ, ਉਹਨਾਂ ਨੂੰ ਕਿੱਥੇ ਆਉਂਦੀ ਹੈ, ਤੂੰ ਜਾਣਦਾ ਕਹਿੰਦਾ ਪੱਖਿਆਂ ਦੀਆਂ ਜੈਨ ਡੋਰੀਆਂ। ਮੈਂ ਕਿਹਾ ਜੀ ਮੈਂ ਤਾਂ ਹੁਣ ਰਿਹਾ ਹੀ ਪਿੰਡਾਂ 'ਚ। ਸੋ ਜਿਹੜਾ ਧਰਤੀ ਨਾਲ ਜੁੜ ਕੇ ਜਿਹੜਾ ਰਹਿਣਾ ਜੀ, ਉਹ ਤੋਂ ਵੱਡਾ ਕੁਛ ਪਰਮਾਤਮਾ ਦਾ ਕੋਈ ਆਸ਼ੀਰਵਾਦ ਨਹੀਂ। ਬਹੁਤ ਬੰਦੇ ਆਉਂਦੇ ਆ, ਧਰਤੀ ਤੇ ਸਾਹ ਲੈ ਕੇ ਤੁਰ ਜਾਂਦੇ ਆ, ਬਹੁਤ ਘੱਟ ਬੰਦਿਆਂ ਨੂੰ ਧਰਤੀ ਆਪਣੇ ਸਤ੍ਹਾ ਤੇ ਤੁਰਨ ਦੀ ਇਜਾਜ਼ਤ ਦਿੰਦੀ ਹੈ ਵੀ ਤੇਰੇ ਕਦਮ ਜਿਹੜੇ ਨੇ ਮੇਰੇ ਸਤ੍ਹਾ ਤੇ ਤੁਰ ਜਿੱਥੇ ਪੈਣ ਤਾਂ ਕੋਈ ਇਜਾਜ਼ਤ ਹੈ।